ਅੱਜ ਹੈਗਾ ਸਾਡਾ ਲਾਸਟ ਡੇ ਤੇ ਅੱਜ ਫੇਰ ਅਸੀਂ ਚੱਲੇ ਆਂ Dubai ਨੂੰ। ਤੇ ਓਕੇ ਜੀ, bye bye, God bless you, take care.
ਹੁਣ ਅਸੀਂ ਗੱਡੀ 'ਚ ਬੈਠੇ।
Hello guys, praise the Lord, ਸਾਰਿਆਂ ਨੂੰ ਜੈ ਮਸੀਹ ਦੀ। ਮੈਂ ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋ। ਤੇ ਅੱਜ ਸਾਡਾ ਹੈਗਾ ਹੈ Dubai ਦੇ ਵਿੱਚ ਲਾਸਟ ਡੇ ਤੇ ਅਸੀਂ ਖੁਦਾ ਦਾ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਪਰਮੇਸ਼ਰ ਹਰ ਰੋਜ਼ ਹੀ ਸਾਡੇ ਲਈ ਆਪਣੇ ਸਵਰਗਦੂਤਾਂ ਨੂੰ ਮੁਹੱਈਆ ਕਰਾਉਂਦੇ ਆ ਤੇ ਪਰਮੇਸ਼ਰ ਸਾਡੇ ਪੱਖ ਦੇ ਵਿੱਚ ਖੜ੍ਹਦੇ ਆ। ਸੋ ਅੱਜ ਸਾਡੇ ਨਾਲ ਖੁਦਾ ਦੇ ਖਾਦਮ ਆ ਪਾਸਟਰ ਵਾਰਿਸ ਪਾਕਿਸਤਾਨ ਤੋਂ। ਹੈਲੋ ਪਾਸਟਰ ਜੀ, ਕੀ ਹਾਲ ਚਾਲ ਜੀ?
God bless you all.
So pastor ਜੀ ਸਾਨੂੰ ਲੈਣ ਆਏ ਆ। ਐਕਚੁਅਲ ਚ ਮਨਜੋਤ ਦੇ ਰਿਸ਼ਤੇਦਾਰ ਹੈਗੇ ਆ ਪਾਸਟਰ ਦਲਜੀਤ ਮੱਟੂ ਜੀ। ਸੋ ਉਹਨਾਂ ਨੇ ਸਾਨੂੰ, ਪਾਸਟਰ ਜੀ ਨੇ ਸਾਨੂੰ ਭੇਜਿਆ ਲੈਣ ਦੇ ਲਈ। ਸੋ ਅਸੀਂ ਜਾ ਕੇ ਹੁਣ ਪਾਸਟਰ ਦਲਜੀਤ ਮੱਟੂ ਜੀ ਨੂੰ ਵੀ ਮਿਲਾਂਗੇ ਤੇ ਪਾਸਟਰ ਵਾਰਿਸ ਜੀ ਜਿਹੜੇ ਪਾਕਿਸਤਾਨ ਤੋਂ ਇੱਥੇ ਖੁਦਾ ਦੀ ਸੇਵਕਾਈ ਕਰਦੇ ਆ ਸ਼ਾਰਜਾ ਦੇ ਵਿੱਚ। ਤੇ ਬਹੁਤ ਸ਼ੁਕਰਗੁਜ਼ਾਰ ਆ ਕਿ ਪ੍ਰਭੂ ਦਾ ਧੰਨਵਾਦ ਕਰਦੇ ਅਸੀਂ ਕਿ ਹਰ ਰੋਜ਼ ਹੀ ਪਰਮੇਸ਼ਰ ਸਾਨੂੰ ਆਪਣੇ ਦਾਸਾਂ ਦੇ ਨਾਲ ਮਿਲਾਉਂਦੇ ਆ। ਤੇ ਔਰ ਪਾਸਟਰ ਜੀ, ਕਿੱਦਾਂ, ਸਭ ਠੀਕ ਠਾਕ ਆ?
जी, जय मसीह की सबको। ਅਗੇਨ, मैं बिल्कुल ठीक, खुदावंद की शुक्रगुजारी कि खुदा अपने लोगों को इस्तेमाल करता है अपने जलाल के लिए।
जी।
तो मैं खुदावंद की शुक्रगुजारी करता हूँ कि खुदा अपने जलाल के लिए मुझे अपने लोगों के दरमियान इस्तेमाल कर रहा है।
ਯੈਸ।
तो इस बात के लिए खुदावंद की शुक्रगुजारी करता हूँ। तो सब सुनने वालों को एक बार फिर जय मसीह की, God bless you all, praise the Lord.
ਸੋ ਇਹ ਸੀ ਪਾਸਟਰ ਵਾਰਿਸ ਜੀ ਪਾਕਿਸਤਾਨ ਤੋਂ। ਸੋ ਹੁਣ ਅਸੀਂ ਅੱਗੇ ਜਾ ਰਹੇ ਹਾਂ ਪਾਸਟਰ ਦਲਜੀਤ ਮੱਟੂ ਜੀ ਨੂੰ ਮਿਲਣ ਤੇ ਫਿਰ ਉਹਨਾਂ ਦੇ ਨਾਲ ਮਿਲ ਕੇ ਤੁਹਾਨੂੰ ਇੰਟਰੋਡਿਊਸ ਕਰਾਵਾਂਗੇ। ਸੋ ਗਾਇਸ, ਸਾਡਾ ਜਿਹੜਾ Dubai ਦਾ ਟ੍ਰਿਪ ਬਹੁਤ ਹੀ ਵਧੀਆ ਬਲੈਸਡ ਸਾਡਾ ਟ੍ਰਿਪ ਰਿਹਾ। ਸੋ ਹਮੇਸ਼ਾ ਮੈਂ ਇੱਕੋ ਤੁਹਾਨੂੰ ਸੁਨੇਹਾ ਦੇਣਾ ਚਾਹੁੰਦਾ, ਆਪਣੇ ਦਾਸਾਂ ਦੇ ਨਾਲ ਵਫਾਦਾਰ ਰਹੋ ਤੇ ਆਪਣੇ ਖਾਦਮਾਂ ਦੀ ਹਮੇਸ਼ਾ ਆਗਿਆਕਾਰੀ ਦੇ ਵਿੱਚ ਰਹੋ ਤੇ ਪਰਮੇਸ਼ਰ ਸਾਡੇ ਲਈ ਸਵਰਗ ਦੇ ਵਿੱਚੋਂ ਆਪਣੇ ਸਵਰਗੀ ਆਸ਼ੀਸ਼ਾਂ ਬਰਕਤਾਂ ਨੂੰ ਭੇਜਦੇ ਆ। ਸੋ ਗਾਇਸ, ਅਸੀਂ ਤੁਹਾਨੂੰ ਦਿਖਾਵਾਂਗੇ ਇਹ vlog ਇੱਕ ਦੋ ਦਿਨ ਤੱਕ ਅਸੀਂ ਜ਼ਰੂਰ ਆਪਣਾ ਅਫੀਸ਼ੀਅਲ YouTube channel ਤੇ ਅਪਲੋਡ ਕਰਾਂਗੇ। ਸੋ ਹੋਰ ਵੀ ਬਹੁਤ ਸਾਰੇ ਜਿਹੜੀਆਂ ਇੱਥੋਂ ਦੀਆਂ ਅਸੀਂ ਦੇਖਿਆ, ਘੁੰਮਿਆ, ਐਕਟੀਵਿਟੀ ਸਾਰੀਆਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਸੋ ਹੋਪ ਕਿ ਪਰਮੇਸ਼ਰ ਸਾਰਿਆਂ ਨੂੰ ਇਦਾਂ ਦੀਆਂ ਜਗ੍ਹਾ ਤੇ ਦੇਖਣ ਦਾ ਮੌਕਾ ਮਿਲੇ ਤੇ ਖੁਦਾ ਦੇ ਨਾਮ ਨੂੰ ਮਹਿਮਾ ਮਿਲੇ। ਸੋ ਕੱਲ ਐਤਵਾਰ ਹੈਗਾ, ਸੋ ਸਾਰੇ ਆਪੋ ਆਪਣੀਆਂ ਚਰਚਾਂ ਦੇ ਵਿੱਚ ਜਾਓ। ਅਸੀਂ ਵੀ ਪੰਜਾਬ ਪਹੁੰਚ ਜਾਣਾ। ਸੋ ਗਾਇਸ, ਅੱਜ ਅਸੀਂ ਘੁੰਮ ਰਹੇ ਹਾਂ ਪਾਸਟਰ ਦਲਜੀਤ ਮੱਟੂ ਜੀ ਦੇ ਨਾਲ ਤੇ ਪਾਸਟਰ ਵਾਰਸ ਜੀ ਦੇ ਨਾਲ ਪਾਕਿਸਤਾਨ ਤੋਂ। ਸੋ ਬਹੁਤ ਹੀ ਵਧੀਆ ਹੈ ਅੱਜ। ਸਰ, ਕਿਹੜੇ ਮਾਲ 'ਚ ਪਹੁੰਚੇ ਆਪਾਂ?
ਅਸੀਂ ਆਪਾਂ Dubai ਹਿੱਲ।
ਅੱਛਾ, Dubai ਹਿੱਲ 'ਚ ਪਹੁੰਚੇ। Okay, so thank you so much pastor ਜੀ, ਇੰਨੀਆਂ ਵਧੀਆ ਜਗ੍ਹਾ ਦਿਖਾਉਣ ਦੇ ਲਈ।
God bless you.
Okay ਜੀ, thank you so much.
ਸੋ ਗਾਇਸ, ਇਹ ਹੈਗਾ ਏ Dubai, ਕਿਹੜਾ?
Dubai Hill Mall.
Dubai ਹਿੱਲ ਮਾਲ। ਸੋ ਬਹੁਤ ਪਿਆਰਾ ਹੈ ਤੇ ਬਹੁਤ ਜ਼ਬਰਦਸਤ ਬ੍ਰਾਂਡ ਆ। ਮੋਸਟਲੀ ਅਸੀਂ ਜ਼ਿਆਦਾ ਮਾਲ ਦੇ ਵਿੱਚ ਹੀ ਵਿਜ਼ਿਟ ਕਰ ਰਹੇ ਹਾਂ ਕਿਉਂਕਿ ਚੀਜ਼ਾਂ ਦੇਖਣ ਨੂੰ ਬਹੁਤ ਵਧੀਆ ਲੱਗਦੀਆਂ ਤੇ ਤੁਸੀਂ ਦੇਖ ਸਕਦੇ ਆ। ਗਾਇਸ, ਇਹ ਹੈਗਾ Dubai ਮਾਲ।
ਜੀ, ਇਹਦਾ ਕੀ ਰਾਜ਼ ਹੈ?
ਤੇ
ਇਹ ਤੇ ਬਸ ਡੈਕੋਰੇਸ਼ਨ ਦਾ ਸਮਾਨ ਹੈ।
ਹਾਂਜੀ।
ਡੈਕੋਰੇਸ਼ਨ।
ਓਕੇ।
ਆਓ, ਇੱਕ ਫੋਟੋ ਕਰਦੇ ਹਾਂ ਆਪਾਂ।
ਸੋ ਕਹਿੰਦੇ ਡੈਕੋਰੇਸ਼ਨ ਦਾ ਸਮਾਨ ਆ, ਬਹੁਤ ਪਿਆਰਾ।
ਫੋਟੋ ਕਰੀ ਕਰਨਾ ਬੈਸਟ ਕਰ।
ਗਾਇਸ, ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬੁਰਜ ਖਲੀਫਾ ਦਾ ਦਿਨ ਦਾ ਵਿਊ ਤੇ ਰਾਤ ਨੂੰ ਬਹੁਤ ਸ਼ਾਨਦਾਰ ਹੁੰਦਾ, ਪਰ ਅਸੀਂ ਅੱਜ ਸਾਨੂੰ ਮੌਕਾ ਮਿਲਿਆ ਕਿ ਅਸੀਂ ਤੁਹਾਨੂੰ ਦਿਨ ਦਾ ਵਿਊ ਦਿਖਾਈਏ। ਸੋ ਇਹ ਹੈਗਾ ਏ ਬੁਰਜ ਖਲੀਫਾ। ਸੋ ਬਹੁਤ ਪਿਆਰਾ ਵਿਊ ਆ, ਬਿਲਡਿੰਗ ਬਹੁਤ ਵਧੀਆ ਸ਼ਾਨਦਾਰ ਇੱਥੇ ਹੈਗੀਆਂ। ਸੋ ਅੱਜ ਅਸੀਂ ਨਿਕਲੇ ਸੀ ਪਾਸਟਰ ਜੀ ਦੇ ਨਾਲ, ਸਾਨੂੰ ਮੌਕਾ ਮਿਲਿਆ ਬਾਹਰ ਜਾਣ ਦਾ। ਅਸੀਂ ਆ ਗਏ ਹਾਂ ਹੁਣ ਮਾਲ ਦੇ ਵਿੱਚ ਤੇ ਇਹ ਹੈਗਾ ਗ੍ਰੈਂਡ ਮਾਲ Dubai ਸਿਟੀ ਦੇ ਵਿੱਚ। ਸੋ ਸਾਡੇ ਨਾਲ ਆ ਪਰਮੇਸ਼ਰ ਦੇ ਦਾਸ ਪਾਸਟਰ ਦਿਲਜੀਤ ਮੱਟੂ ਜੀ।
ਹੈਲੋ, ਜੈ ਮਸੀਹ ਕੀ ਜੀ।
ਜੀ।
Praise the Lord.
ਤੇ ਸਾਡੇ ਨਾਲ ਪਾਸਟਰ ਵਾਰਿਸ ਸਾਹਿਬ ਪਾਕਿਸਤਾਨ ਤੋਂ।
ਵਾਰਿਸ ਸਾਹਿਬ।
Praise the Lord, जय मसीह की सबको।
ਜੀ, ਤੇ ਪਾਸਟਰ ਜੀ ਤੁਹਾਡੀ Punjabi ਦੇ ਬੜੇ ਫੈਨ, ਥੋੜ੍ਹੇ ਜਿਹੇ Punjabi ਚ ਅਲਫਾਜ਼ ਕੁਝ।
जी, जय मसीह की मेरी तरफ से। पास्टर वारिस, मैं लाहौर पाकिस्तान से हूँ। आप सब कैसे हैं? तो बड़ा अच्छा लग रहा है इस वक्त ब्रदर जी के साथ और उनकी मिसेस के साथ, पास्टर दिलजीत साहब हैं साथ हमारे। तो खुदावंद की शुक्रगुजारी है कि खुदा अपने लोगों के अंदर रफाकत डालता है और हम खुदा की खिदमत के लिए एक दूसरे के साथ मिलके खुदा के काम को सरअंजाम देते हैं।
ਜੀ, ਬਿਲਕੁਲ।
Praise the Lord. God bless you.
So guys, finally ਅਸੀਂ ਆ ਗਏ ਹਾਂ ਇਹ ਮਾਲ ਦੇ ਵਿੱਚ।
ਹਾਂਜੀ, ਕਿੱਦਾਂ ਫਿਰ, ਠੀਕ ਠਾਕ? ਅਸਲ ਦੇ ਵਿੱਚ ਪਾਸਟਰ ਦਲਜੀਤ ਮੱਟੂ ਜੀ ਇਹਨਾਂ ਦੇ ਰਿਲੇਟਿਵ ਆ, ਸੋ ਸਾਡੇ ਰਿਲੇਟਿਵ ਆ ਤੇ ਤਾਂ ਕਰਕੇ ਉਹ ਸਾਨੂੰ ਮਿਲਣ ਆਏ ਸੀ ਤੇ ਅੱਜ ਫਿਰ ਅਸੀਂ ਉਹਨਾਂ ਨਾਲ ਘੁੰਮ ਰਹੇ ਹਾਂ ਮਾਲ ਦੇ ਵਿੱਚ। ਤੇ ਸੋ ਦਿਖਾਉਣੇ ਤੁਹਾਨੂੰ ਅੰਦਰ ਦੀ ਐਕਟੀਵਿਟੀ ਸਾਰੀ। ਤੇ ਹੁਣ ਉਹ ਸਾਨੂੰ ਕੁਝ ਖਵਾਉਣ ਦੇ ਲਈ ਆਏ ਆ, ਕਿਉਂਕਿ ਅੱਜ ਅਸੀਂ ਕਰਨੀ ਹੈ ਸ਼ਾਪਿੰਗ ਫੁੱਲ ਡੇ। ਅੱਜ ਸਾਡਾ ਹੈਗੀ ਹੈ ਸ਼ਾਪਿੰਗ ਦਾ ਸਾਰਾ, ਤੇ ਫਿਰ ਅਸੀਂ ਕਰਦੇ ਸ਼ਾਪਿੰਗ ਗਾਇਸ।